Singh Sabha ਤੇ ਪਹੁੰਚੀ ਸਾਧ ਸੰਗਤ ਜੀ, ਨਿਮਰਤ ਸਹਿਤ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਸੀ ਸੰਕਟ ਤੇ ਹੱਲ, ਡਾਕਟਰ ਪਿਆਰੇ ਲਾਲ ਨੇ ਬਹੁਤ ਵਧੀਆ ਸਾਨੂੰ ਗੁਰੂ ਸਾਹਿਬ ਦੇ ਸ਼ਹਾਦਤਾਂ ਬਾਰੇ ਦੱਸਿਆ ਕਿ ਸੰਕਟ ਕਦਾ ਨਹੀਂ, ਤੇ ਗੁਰੂ ਗ੍ਰੰਥ ਸਾਹਿਬ 'ਚ ਵੀ ਕਹਿੰਦੇ ਆ, ਚਿੰਤਾ ਤਾ ਕੀ ਕੀਜੀਏ ਜੋ ਅਨਹੁਨੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਇਹ ਤਾਂ ਆਉਂਦੀ ਰਹਿੰਦੀ ਹੈ, ਨਾਟ ਅ ਪ੍ਰੋਬਲਮ। ਸਾਨੂੰ ਕੀ ਹੁਕਮ ਹੈ? ਚੜ੍ਹਦੀ ਕਲਾ। ਸਾਡੇ ਸਾਹਮਣੇ ਅੱਜ ਦੇ ਦਿਨ ਦੋ ਚਾਰ ਮੈਂ ਸੁਝਾਅ ਦੇਣਾ ਚਾਹੁੰਦਾ। ਇਹ ਮੇਰੇ ਨਿੱਜੀ ਹੈ, ਮੇਰੇ ਕਿਸੇ ਹੋਰ ਪੱਖੋਂ ਨਹੀਂ ਇਹ ਹੈਗੇ, ਨਾ ਕਿਸੇ ਦੇ ਬਰਖਲਾਫ ਹੈਗੇ ਹੈ। ਜਿਹੜੀ ਸਿੰਘ ਸਭਾ ਲਹਿਰ ਦੀ ਸੰਸਥਾ ਬਣੀ ਹੈ ਕੁਰਬਾਨੀ ਰਾਹੀਂ ਸਿੱਖ ਸੁਧਾਰ ਕਰਨ ਵਾਸਤੇ, ਉਹ ਹੈਗੀ SGPC। ਉਹਦੇ ਵਿੱਚ ਮੇਰੀ ਬੇਨਤੀ ਹੈ ਕਿ ਆਪਾਂ ਇਕੱਠੇ ਹੋ ਕੇ ਜਿਹੜੀ ਉਸ ਦੀ ਜੁਡੀਸ਼ੀਅਲ ਕਮਿਸ਼ਨ ਹੈ ਅਤੇ ਇਲੈਕਸ਼ਨ ਕਮਿਸ਼ਨ ਹੈ, ਉਹਨੂੰ ਸਰਕਾਰ ਦੇ ਹੱਥੋਂ ਇੰਡੀਪੈਂਡੈਂਟ ਕਰਨ ਦਾ ਯਤਨ ਕਰੀਏ। ਜੇ ਯਤਨ ਨਹੀਂ ਕੀਤੇ, ਹੋਣਾ ਨਹੀਂ ਹੈਗਾ। ਇਹਦੇ ਵਿੱਚ ਬਹੁਤ ਜ਼ਰੂਰੀ ਹੈ ਕਿ ਇਲੈਕਸ਼ਨ ਸਰਕਾਰ ਦੇ ਹੱਥ 'ਚ ਨਾ ਹੋਣ। 1947 ਤੋਂ ਬਾਅਦ ਆਪਣੀਆਂ ਚੋਣਾਂ SGPC ਦੀਆਂ 8 ਵਾਰੀ ਹੋਈਆਂ, 18ਵੀਂ ਲੋਕ ਸਭਾ ਚੱਲ ਰਹੀ ਹੈ, 52 'ਚ ਉਹ ਸ਼ੁਰੂ ਹੋਈ ਸੀ। ਇਹਦੇ ਆਪਾਂ ਮਤੇ ਸਾਂਝੇ ਤੌਰ 'ਤੇ ਹੁਣ ਤੋਂ ਹੀ ਜਿਹੜੀ ਵੀ ਪਾਰਟੀ SGPC 'ਚ ਲੜਨਾ ਚਾਹੁੰਦੀ ਹੈ ਕਿ ਸਾਨੂੰ ਇੰਡੀਪੈਂਡੈਂਟ ਜੁਡੀਸ਼ੀਅਲ ਅਤੇ ਇਲੈਕਸ਼ਨ ਕਮਿਸ਼ਨ ਹਾਊਸ ਪਾਸ ਕਰਕੇ ਪਾਰਲੀਮੈਂਟ ਨੂੰ ਭੇਜੇ, ਕਿਉਂਕਿ ਅੱਜ ਦਾ ਰਾਹ ਪਾਰਲੀਮੈਂਟ ਹੀ ਹੈ। ਮੰਨਣ ਨਾ ਮੰਨਣ, ਸਾਡਾ ਦਾਅਵਾ ਜਾਣਾ ਚਾਹੀਦਾ। ਜਿਹੜੀ ਗੱਲ ਅਕਾਲ ਤਖਤ ਸਾਹਿਬ ਦੀ ਹੈ, ਉਹਦੇ ਵਿੱਚ ਮਿਨਿਸਟਰ ਦੇ ਚੋਣ ਬਾਰੇ ਕੁਛ ਨਾ ਕੁਛ ਕਿਸੇ ਨਾ ਕਿਸੇ ਸਿੱਖ ਗੁਰਦੁਆਰਾ ਐਕਟ 'ਚ ਲਿਖਿਆ ਹੋਇਆ। ਅਤੇ ਮੇਰੀ ਬੇਨਤੀ ਹੈ ਕਿ ਜਦ ਚਾਈਨਾ ਨੇ ਤਿੱਬਤ ਦੇ ਉੱਤੇ ਕਬਜ਼ਾ ਕਰ ਲਿਆ ਅਤੇ ਇਹਨਾਂ ਦੀ ਰੀਤ ਰਿਵਾਜ ਹੈ ਕਿ ਦਲਾਈ ਲਾਮਾ ਜਦ ਚੁਣਦੇ ਹੈ, ਉਹਦੇ ਵਿੱਚ ਪੰਚਨ ਲਾਮਾ ਅਗਲਾ ਦਲਾਈ ਲਾਮਾ ਨੂੰ ਲੱਭਦਾ ਹੈਗਾ। ਉਹ ਕਬਜ਼ਾ ਚਾਈਨਾ ਨੇ ਪੰਚਨ ਲਾਮਾ ਨੂੰ ਗਾਇਬ ਕਰਕੇ ਆਪਣਾ ਬਣਾ ਕੇ ਅਗਲੇ ਦਲਾਈ ਲਾਮਾ ਦੇ ਉੱਤੇ ਉਹਨਾਂ ਨੇ ਹਾਵੀ ਹੋਣ ਦਾ ਬੰਦੋਬਸਤ ਕਰ ਲਿਆ। ਦਲਾਈ ਲਾਮੇ ਨੇ ਕੀ ਕੀਤਾ? ਉਹਨੇ ਜਾ ਕੇ ਅਮਰੀਕਾ 'ਚ ਬੈਠ ਕੇ ਆਪਣੀ ਇੱਕ ਐਗਜ਼ਾਈਲ ਦੀ ਗਵਰਨਮੈਂਟ ਬਣਾ ਲਈ, ਪ੍ਰਾਈਮ ਮਿਨਿਸਟਰ ਇਲੈਕਟ ਕਰਤਾ, ਉਹਦੀਆਂ ਡਿਊਟੀਆਂ ਵੱਖਰੀਆਂ ਕਰਤੀਆਂ। ਮੇਰੀ ਬੇਨਤੀ ਹੈ ਕਿ ਅੱਜ ਜੇ SGPC ਬਣਾਉਂਦੇ ਹੈਗੇ ਆ ਅਕਾਲ ਤਖਤ ਸਾਹਿਬ, ਤਾਂ ਆਪਾਂ SGPC ਦੇ ਵਿੱਚ ਦੂਜਾ ਇੱਕ ਸਾਂਝਾ ਮਤਾ ਪਾ ਲਈਏ ਕਿ ਅਕਾਲ ਤਖਤ ਸਾਹਿਬ ਦੀ ਚੋਣ ਹਰੇਕ ਸਿੱਖ ਦੇ ਹੱਥ 'ਚ ਹੋਣੀ ਚਾਹੀਦੀ ਹੈ। ਕੀ ਮਤਲਬ? ਕਿ ਜਿਹੜਾ ਸਿੱਖ ਅਮਰੀਕਾ 'ਚ, ਇੰਗਲੈਂਡ 'ਚ, ਹੋਰ ਥਾਵਾਂ 'ਚ ਬੈਠਾ ਹੈ, ਉਹਦੀ ਵੀ ਵੋਟ ਹੋਣੀ ਚਾਹੀਦੀ ਹੈਗੀ ਹੈ। ਤੁਸੀਂ ਕਹੋਗੇ ਕਿਵੇਂ? ਅੱਜ ਜਿੱਥੇ ਇਲੈਕਟ੍ਰੋਨਿਕ ਵੇਜ਼ ਹੈਗੇ ਆ, ਜਿਵੇਂ ਤੁਸੀਂ ਫੇਸਬੁੱਕ 'ਤੇ ਦੇਖਦੇ ਹੋ ਥੰਬਸ ਅਪ, ਥੰਬਸ ਡਾਊਨ, ਉਹ ਵੀ ਵੋਟ ਹੀ ਹੈ। ਤਿੱਬਤੀਆਂ ਨੇ ਲਿਖਤ ਰੂਪ 'ਚ ਚਿੱਠੀਆਂ ਪਾ ਕੇ ਇਕੱਠੀਆਂ ਕਰਕੇ ਵੋਟਾਂ ਉਹਨਾਂ ਨੇ ਬਾਏ ਮੇਲ ਆਪਣੀ ਵੋਟ ਕਰ ਲਈ। ਅਮਰੀਕਾ 'ਚ ਵੀ ਬਾਏ ਮੇਲ ਹੋ ਰਿਹਾ। ਇਲੈਕਟ੍ਰੋਨਿਕ ਸਿਸਟਮਸ ਦੀ ਸਿਕਿਉਰਿਟੀ ਕੰਪਰੋਮਾਈਜ਼ ਨਹੀਂ ਹੈ, ਉਹ ਆਪਾਂ ਦੇਖ ਲਾਂਗੇ। ਸਾਨੂੰ ਇੱਕ ਇਲੈਕਟ੍ਰੋਨਿਕ ਕਮਿਸ਼ਨ ਵੀ ਹੋਣਾ ਚਾਹੀਦਾ।
ਫਿਰ ਮੈਂ ਇੱਕ ਹੋਰ ਬੇਨਤੀ ਕਰੂੰਗਾ ਕਿ ਜਿੱਥੇ ਆਪਾਂ SGPC ਦੇ ਵਿੱਚ ਦੇਖਿਆ ਕਿ ਅਕਾਲ ਤਖਤ ਦੇ ਜਥੇਦਾਰ ਨੇ ਮਾਫੀਨਾਮਾ ਦੇ ਦਿੱਤਾ, ਸੰਗਤ ਦੇ ਬਹੁਤ ਰੋਸ ਆਇਆ, ਬਰਗਾੜੀ ਬਾਰੇ ਸਰਬੱਤ ਖਾਲਸਾ ਆਪਾਂ ਸੱਦਿਆ, ਤੇ ਇੱਕ ਕਨਸੈਪਟ ਹੈਗਾ ਜਿਹੜਾ ਅਮਰੀਕਾ ਦੇ ਸਟੇਟਸ ਦੇ ਵਿੱਚ, ਜਿਹੜੇ ਉਹਨਾਂ ਦੇ ਫੈਡਰਲ ਸਟੇਟਸ ਹੈ, ਸਵਿਟਜ਼ਰਲੈਂਡ 'ਚ ਹੈਗਾ, ਉਹ ਹੈਗਾ ਡਾਇਰੈਕਟ ਡੈਮੋਕ੍ਰੇਸੀ। ਉਹਦਾ ਕੀ ਮਤਲਬ? ਇਨੀਸ਼ੀਏਟਿਵ, ਰੈਫਰੈਂਡਮ ਤੇ ਰਿਕਾਲ। ਇਨੀਸ਼ੀਏਟਿਵ ਹੋ ਗਿਆ ਕਿ ਸੰਗਤ ਨੇ ਕੋਈ ਚੰਗਾ ਮਤਾ ਸੋਚਿਆ, ਉਹ ਆਪਣੇ ਹਾਊਸ 'ਚ ਉਹਨਾਂ ਨੇ ਜੇ ਸਾਈਨ ਕਰਾ ਕੇ 30%, 40% ਸਿੱਖਾਂ ਦੇ ਸਾਈਨ ਕਰਾ ਕੇ ਪਾਤਾ, ਹਾਊਸ ਨੂੰ ਉਹਦੇ ਉੱਤੇ ਡਿਲੀਬਰੇਟ ਕਰਕੇ ਉਹਦੇ ਉੱਤੇ ਹਾਂ ਨਾ ਕਰਕੇ ਉਹਨੂੰ ਆਪਣਾ ਫਤਵਾ ਮੰਨਿਆ ਜਾਏ ਨਾ ਮੰਨਿਆ ਜਾਏ, ਉਹ ਰੈਫਰੈਂਡਮ ਹੋ ਗਿਆ। ਇਨੀਸ਼ੀਏਟਿਵ ਹੋ ਗਿਆ ਕਿ ਤੁਸੀਂ ਇੰਨਾ ਜ਼ਿਆਦਾ ਤੁਸੀਂ ਸਾਈਨ ਕਰਾ ਲਿਆ 70% ਕਿ ਉਹ ਹਾਊਸ ਨੂੰ ਮੰਨਣਾ ਹੀ ਪਊਗਾ। ਰਿਕਾਲ ਹੋ ਗਿਆ, ਜਥੇਦਾਰ ਨੇ ਬੇਵਕੂਫੀ ਕੀਤੀ, ਉਹਨੂੰ ਸੰਗਤ ਨੇ ਫਤਵਾ ਪਾ ਕੇ ਸਾਈਨ ਕਰਕੇ ਉਹਨੂੰ ਕਿਹਾ ਕਿ ਤੂੰ ਹੁਣ ਬਹਿ ਜਾ, ਨਵਾਂ ਚੁਣੋ। ਠੀਕ ਹੈ ਨਾ ਜੀ? ਸੋ ਇਹ ਜੇ ਸਿੱਧਾ ਸੰਗਤ ਦੇ ਹੱਥ 'ਚ ਡਾਇਰੈਕਟ ਡੈਮੋਕ੍ਰੇਸੀ ਅਸੀਂ ਪਹੁੰਚਾ ਸਕੀਏ, ਇਹਦੇ ਬਹੁਤ ਸੋਚ ਵਿਚਾਰ ਵਾਲੇ ਹੈ, ਡਾਇਰੈਕਟ ਡੈਮੋਕ੍ਰੇਸੀ ਦੇ ਬਹੁਤ ਪੰਗੇ ਹੈ। ਜੇ ਇੱਥੇ ਡਾਇਰੈਕਟ ਡੈਮੋਕ੍ਰੇਸੀ ਲਾਗੂ ਹੋ ਜੇ ਤੇ ਮੇਰੇ ਵਰਗਾ ਉੱਠ ਕੇ ਕਹੂਗਾ ਬੋਲਣਾ ਹੀ ਮੈਂ ਹੈ, ਉੱਥੇ ਰੌਲਾ ਪੈ ਜੂ ਇੱਥੇ। ਉਹਦੇ ਵਾਸਤੇ ਰਿਪਬਲਿਕ ਲੋਕਾਂ ਨੇ ਚੁਣੀ ਹੈ। ਰਿਪਬਲਿਕ ਦਾ ਮਤਲਬ ਕਿ ਰੈਪਰੈਜ਼ੈਂਟੇਟਿਵ ਤੁਸੀਂ ਚੁਣ ਲਿਆ ਤੇ ਉਹਨੇ ਜਾ ਕੇ ਤੁਹਾਡੇ ਪੱਖ 'ਚ ਫੈਸਲੇ ਕਰੇ, ਉਹਦੇ ਫਾਇਦੇ ਬਹੁਤ ਹੈ ਕਿਉਂਕਿ ਘੜਮੱਸ ਨਹੀਂ ਇਹ ਵਾਰੀ ਪੈਂਦਾ ਹੈਗਾ। ਸੋ ਇਹਦਾ ਬੈਲੈਂਸ ਲੱਭਣਾ ਸਾਡੇ ਉੱਤੇ ਹੈਗਾ। ਫਿਰ ਜਿਹੜੀ ਸਾਡੀ ਆਰਥਿਕਤਾ ਹੈਗੀ ਹੈ, 70% ਟ੍ਰੇਡ ਪਾਕਿਸਤਾਨ ਦੇ punjab ਤੇ ਸਾਡੇ ਨਾਲ ਆਪਸ 'ਚ ਹੁੰਦਾ ਸੀਗਾ। ਸਾਡਾ ਟ੍ਰੈਡੀਸ਼ਨਲ ਟ੍ਰੇਡ ਜਿਹੜਾ ਹੈਗਾ ਸਾਰਾ ਸੈਂਟਰਲ ਏਸ਼ੀਆ ਤੇ ਇੱਧਰ ਨੂੰ ਸਿਲਕ ਰੂਟ ਰਾਹੀਂ ਜਾਂਦਾ ਹੁੰਦਾ ਸੀਗਾ। Punjab ਦੀ ਖੁਸ਼ਹਾਲਤਾ ਇਹਦੇ ਨਾਲ ਬਣੀ ਸੀ। ਇਹਦੇ ਵਿੱਚ ਜਿਹੜਾ ਬਾਰਡਰ ਬੰਦ ਕਰਤਾ ਹੈਗਾ ਤੇ ਜਿਹੜੀਆਂ South Asia Free Trade Agreement WTO ਤਹਿਤ ਇਹ ਆਪਣਾ ਇੱਕ ਸਿੱਖ ਏਜੰਡਾ ਬਣ ਜਾਣਾ ਚਾਹੀਦਾ, ਕਿਉਂਕਿ ਇਹਦੇ ਬਿਨਾਂ ਜਿਹੜੀਆਂ ਅਰਦਾਸਾਂ ਵੀ ਹੈ ਉਹ ਵੀ ਅਧੂਰੀਆਂ ਰਹਿ ਜਾਂਦੀਆਂ ਹੈਗੀਆਂ। ਵਿਛੜੇ ਗੁਰਧਾਮਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ, ਇਹ ਟ੍ਰੇਡ ਬਹੁਤ ਹੀ ਜ਼ਰੂਰੀ ਹੈ। ਇਹ ਇਸ ਕਰਕੇ ਵੀ ਜ਼ਰੂਰੀ ਹੈ ਕਿਉਂਕਿ ਅੱਜ ਜਿਵੇਂ ਗਲੋਬਲ ਪਰਸਪੈਕਟਿਵ 'ਤੇ ਦੱਸਿਆ ਹੈਗਾ, ਅਸੀਂ ਇੱਕ ਨਿਊਕਲੀਅਰ, ਦੋ ਨਿਊਕਲੀਅਰ ਸਟੇਟਸ ਦੇ ਸਰਹੱਦ 'ਤੇ ਖੜ੍ਹੇ ਹਾਂ। ਜਿਹੜੀ ਜੰਗ ਉਹ ਲੜਦੇ ਆ, ਉਹ ਤਾਂ ਜਦ ਆਪਦੇ ਸ਼ਾਮ ਨੂੰ ਗੇਟ ਵੀ ਵਾਹਗਾ ਤੇ ਬਾਰਡਰ 'ਤੇ ਬੰਦ ਕਰਦੇ ਆ, ਇੰਨੇ ਵਿਤਕਰੇ ਨਾਲ ਕਰਦੇ ਆ, ਇੰਨਾ ਮਨ ਖਰਾਬ ਹੁੰਦਾ ਕਿ ਉੱਥੇ ਨਨਕਾਣਾ ਸਾਹਿਬ, ਉੱਥੇ ਪੰਜਾ ਸਾਹਿਬ ਤੇ ਇਹ ਇੱਕ ਦੂਜੇ ਨਾਲ ਲੜੀ ਜਾਂਦੇ ਆ ਤੇ ਸਾਡਾ ਆਵਾਜਾਈ ਰੁਕਿਆ ਹੋਇਆ ਹੈਗਾ। ਆਪਾਂ ਨੂੰ ਇਹਨਾਂ ਦੀ ਐਤਕੀ economic peace prize, Nobel Peace Prize ਵੀ ਜਾਪਾਨੀ ਨੂੰ ਦਿੱਤਾ ਜਿਹਨੇ ਹਿਰੋਸ਼ੀਮਾ ਤੇ ਨਿਊਕਲੀਅਰ ਵਾਰ ਦੀ ਗੱਲ ਕੀਤੀ ਹੈਗੀ ਹੈ। ਆਪਾਂ ਨੂੰ ਉਹਨੂੰ ਵੀ ਬੁਲਾਉਣਾ ਚਾਹੀਦਾ ਉਰੇ ਕਿ punjab 'ਚ ਇਹ ਮੁੱਦਾ ਹੈਗਾ, ਆਪਾਂ ਨੂੰ ਜ਼ਰੂਰ ਵਾਹਗੇ ਤੇ ਹੁਸੈਨੀ ਵਾਲਾ ਤੇ ਹੋਰ ਬਾਰਡਰਾਂ 'ਤੇ ਇਹ ਮੁੱਦਾ ਚੱਕ ਕੇ ਪੰਥ ਦਾ ਬਣਾਉਣਾ ਚਾਹੀਦਾ, ਕਿਉਂਕਿ ਇਹ ਸਾਡਾ ਇੱਕ ਐਗਜ਼ਿਸਟੈਂਸ਼ੀਅਲ ਥ੍ਰੈਟ ਹੈਗਾ। ਆਪਾਂ ਨੂੰ ਇਹਦੇ ਉੱਤੇ ਜ਼ਰੂਰ ਗੱਲ ਕਰਨੀ ਚਾਹੀਦੀ ਹੈ। ਜਿੱਥੇ ਆਪਾਂ ਸਿਕਿਉਰਿਟੀ ਦੀ ਗੱਲ ਕਰਦੇ ਹਾਂ, ਕਮਾਲ ਹੋ ਗਈ ਕਿ ਐਤਕਾਂ ਕੈਨੇਡਾ ਤੇ ਅਮਰੀਕਾ ਨੇ ਜਿਹੜੀ ਹਿੰਦੂਤਵਾ ਦੀ ਮੁਤਅੱਸਬੀ ਸੋਚ ਹੈ, ਉਹ ਆਪਣੇ ਧਰਤੀ ਤੇ ਫੜ ਕੇ ਉਹਦੇ ਉੱਤੇ ਕਾਨੂੰਨ ਕਾਰਵਾਈਆਂ ਸ਼ੁਰੂ ਕਰਤੀਆਂ। ਸੰਗਤ ਜੀ, 40 ਸਾਲ ਹੋ ਗਏ 84 ਨੂੰ, ਆਪਾਂ ਬੋਲ ਬੋਲ ਕੇ ਹੰਮ ਗਏ, ਪਰ ਜਦ ਹੁਣ ਉਹਨਾਂ ਨੂੰ ਸੱਟ ਵੱਜੀ ਹੋਈ ਹੈ, ਆਪਾਂ ਇਕੱਠੇ ਹੋ ਕੇ ਇੱਕ ਚਿੱਠੀ ਰਾਸ਼ਟਰਪਤੀ ਨੂੰ, ਸਾਰੇ ਮੁਲਕਾਂ ਨੂੰ ਕਿਉਂ ਨਹੀਂ ਕੱਢਦੇ? ਤੇ ਇਹਦੇ ਉੱਤੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਹੁਣ ਸਾਲ ਖਤਮ ਹੋਣ ਵਾਲਾ ਹੈ, ਸਾਡਾ ਇੱਕ ਪ੍ਰੋਗਰਾਮ ਰਹਿ ਗਿਆ ਹੈਗਾ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਾ ਪ੍ਰੋਗਰਾਮ। ਆਪਾਂ ਇਕੱਠੇ ਹੋ ਕੇ ਬਿਨਾਂ ਪਾਰਟੀ ਤੋਂ, ਬਿਨਾਂ ਕਿਸੇ, ਬਤੌਰ ਗੁਰੂ ਕੇ ਸਿੱਖ ਸੰਗਤ ਦੇ ਰੂਪ 'ਚ ਇਕੱਠੇ ਹੋ ਕੇ ਅਰਦਾਸ ਕਰੀਏ। ਮੈਂ ਸੋਚਿਆ ਚਿੱਠੀ ਮੈਂ ਕਿਹੜੀ ਬਣਾਵਾਂ, ਤੇ ਮੈਂ ਸੋਚਿਆ ਚਿੱਠੀ ਦਾ ਵੀ ਵਿਵਾਦ ਹੋਊਗਾ, ਸੋ ਮੈਂ ਬਣਾਈ ਨਹੀਂ। ਮੈਂ ਚੈਟ GPT ਨੂੰ ਕਹਿਤਾ ਕਿ ਤੂੰ ਬਣਾ ਦੇ। ਉਹਦੇ ਵਿੱਚ ਮੈਂ ਮੁੱਦੇ ਪਾਤੇ। ਮੈਂ ਉਹਦੀ ਇੱਕ ਡਰਾਫਟ ਤੁਹਾਨੂੰ ਪੜ੍ਹ ਦਿੰਦਾ। President of India, subject: addressing historical and contemporary violations of Sikh rights. Respected ma'am, on this solemn day commemorating the martyrdom of the Sahibzada Baba Zorawar Singh and Fateh Singh, we reflect on the brutal actions of the Mughal state, which included the inhuman act of bricking alive two young Sahibzadas of Guru Gobind Singh Ji. Their martyrdom was not merely an atrocity against one family, but a violation of fundamental principles of humanity, justice, and the right to freedom of belief. Regrettably, the Sikh community continues to witness a legacy of such state-perpetuated violence in modern times. The 1984 anti-Sikh pogrom, coupled with the decades of enforced disappearances, extrajudicial killings, and suppression of dissent, constitute gross violations of the International Covenant of Civil and Political Rights, to which India is a signatory. These acts have denied Sikhs the fundamental rights to life, freedom of expression, and cultural preservation enshrined in Article 6, 19, 27 and ICCPR 6 ਦਾ ਮੈਨੂੰ ਨਹੀਂ ਪਤਾ ਭਰਾਵਾ, ChatGPT ਜਿੰਦਾਬਾਦ। Furthermore, ਜੱਜ ਸਾਹਿਬ ਦੱਸ ਦੇਣਗੇ। Furthermore, the covenant acknowledges the right of peoples to determine their political, cultural, and social destiny in harmony with the three principles of justice and equality, with the principles, not three. In this context, the Sikh community has repeatedly sought avenues for peaceful redress, reconciliation, and preservation of their distinct identity and autonomy. Yet these avenues have been met with suppression rather than engagement. As the guardian of the Constitution, your esteemed office bears the responsibility to address these enduring injustices and ensure adherence to the international obligations. Specifically, seek your response to the following. 1. What steps are being taken to ensure accountability for historical and contemporary violations of Sikh rights, including acts tantamount to genocide? 2. How does the Indian state plan to fulfill its obligation under the ICCPR to protect the cultural, political, and social freedom of the Sikh? Duval ਫੜਿਆ ਗਿਆ, ਸਾਰੇ ਫੜੇ ਗਏ ਆ ਇੰਟਰਨੈਸ਼ਨਲ ਕਚਹਿਰੀਆਂ 'ਚ। ਤੇ ਯਾਰ ਹੋਇਆ ਸਾਡੇ ਨਾਲ ਉਰੇ ਜ਼ਿਆਦਾ, ਤੇ ਬਾਹਰਲੇ ਸਿੱਖਾਂ ਨੇ ਚੱਕ ਕੇ ਇਹ ਕੰਮ ਕਰ ਲਿਆ, ਬਾਹਰਲੇ ਦੇਸ਼ਾਂ ਨੇ ਰੈਕਗਨਾਈਜ਼ ਕਰ ਲਿਆ, ਤੇ ਹੁਣ why don't ਆਪਾਂ ਬ੍ਰੀਚ ਦੇ ਵਿੱਚ ਵੜਦੇ ਕਿਉਂ ਨਹੀਂ? ਜੇ ਆਪਾਂ ਇਕੱਠੇ ਹੋ ਕੇ ਪ੍ਰੈਜ਼ੀਡੈਂਟ ਨੂੰ ਅਕਾਊਂਟੇਬਲ ਕਰੀਏ, ਦੇਸ਼ ਨੂੰ ਅਕਾਊਂਟੇਬਲ ਕਰੀਏ, ਇਹ ਮੌਕਾ ਕਿਉਂ ਗਵਾਉਣਾ ਹੈਗਾ? ਜੇ ਤੁਸੀਂ ਇਹਨੂੰ ਠੀਕ ਸਮਝਦੇ ਹੋ ਤਾਂ ਤੁਸੀਂ ਸਾਰੇ ਇਹਦੇ ਜ਼ਰੂਰ ਪ੍ਰਚਾਰ ਕਰਕੇ ਆਪਾਂ ਇਕੱਠੀ ਇੱਕ ਚਿੱਠੀ ਭੇਜ ਦਈਏ। ਮੈਂ ਕਹਿੰਦਾ ਕੋਈ ਸ਼ਹੀਦ ਪਰਿਵਾਰ ਦੇ ਬੱਚੇ ਬੱਚੀਆਂ, ਉਹਨਾਂ ਨੂੰ ਸਾਹਿਬਜ਼ਾਦੇ ਛੋਟੇ, ਉਹਨਾਂ ਦੇ ਪੋਤੇ ਦੋਤੇ ਜਿਨ੍ਹਾਂ ਦੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਹੋਈਆਂ, ਉਹਨਾਂ ਦੇ ਹੱਥੀਂ ਅਸੀਂ ਚਿੱਠੀ ਬੱਚਿਆਂ ਰਾਹੀਂ ਭੇਜ ਦਿੰਦੇ ਹਾਂ ਰਾਸ਼ਟਰਪਤੀ ਨੂੰ। ਨਾ ਮੈਂ ਉੱਥੇ ਵੱਡਾ ਹੋਊਂਗਾ, ਨਾ ਕੋਈ ਹੋਰ। ਆਪਾਂ ਸਾਂਝੀ ਸਿੱਖ ਕੌਮ ਦੀ ਇੱਕ ਰਾਸ਼ਟਰਪਤੀ ਤੇ ਦੇਸ਼ ਤੇ ਵਿਦੇਸ਼ਾਂ ਨੂੰ ਅਸੀਂ ਦੱਸ ਦਈਏ ਕਿ ਇਹ ਸਾਡੇ ਨਾਲ ਹੋਇਆ। ਠੀਕ ਹੈ ਨਾ ਜੀ? ਤੇ ਫਿਰ ਬਹੁਤ ਕੁਝ ਆਪਾਂ ਸਾਂਝਾ ਕਰ ਸਕਦੇ ਹਾਂ। ਆਰਟੀਕਲ 25 ਨੂੰ ਅਸੀਂ ਐਡਰੈਸ ਕਰ ਸਕਦੇ ਹੈਗੇ ਹਾਂ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਪਸ਼ਟ ਰੂਪ 'ਚ ਸਾਨੂੰ ਕਿਹਾ ਕਿ ਨਾ ਹਮ ਹਿੰਦੂ ਨਾ ਮੁਸਲਮਾਨ। ਆਰਟੀਕਲ 25 ਕਿਵੇਂ ਇਹ ਬੋਲ ਰਿਹਾ, ਇਹ ਵੀ ਕਿਸੇ ਦਿਨ ਅਸੀਂ ਭੇਜ ਸਕਦੇ ਹਾਂ, ਪਰ ਮੈਂ ਜ਼ਿਆਦਾ ਚਿੱਠੀ 'ਚ ਇਹ ਮੁੱਦੇ ਪਾਏ ਨਹੀਂ। ਮੇਰਾ ਸਮਾਂ ਪੂਰਾ ਹੋ ਗਿਆ ਤੇ ਮੈਂ ਦਿਲੋਂ ਮੈਂ ਪ੍ਰੋਫੈਸਰ ਪਿਆਰੇ ਲਾਲ ਗਰਗ ਦਾ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਜਿੰਨਾ ਜਿੰਨਾ ਇਹਨਾਂ ਨੇ ਪੜ੍ਹ ਕੇ ਗੱਲ ਕੀਤੀ ਹੈ, ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਦਾ, ਸਮੂਹ ਸੰਗਤ ਦਾ।